ਐਮਐਲਏ ਸਾਹਿਬ, ਲਗਾਤਾਰ ਸਰਕਾਰ ਵੱਲੋਂ ਜਿਹੜੀ ਆ ਤਹਿਸੀਲਾਂ ਦੇ ਵਿੱਚ ਲੋਕਾਂ ਦੀ ਜਿਹੜੀ ਆ ਖੱਜਲ ਖੁਆਰੀ ਰੋਕਣ ਲਈ ਜਿਹੜੇ ਪਾਰਦਰਸ਼ੀ ਤਰੀਕੇ ਨਾਲ ਕੰਮ ਕਰਨ ਦੀਆਂ ਗੱਲਾਂ ਕੀਤੀਆਂ ਨੇ, ਅੱਜ ਸ਼ਨੀਵਾਰ ਨੂੰ ਵਿਸ਼ੇਸ਼ ਜਿਹੜੇ ਕੈਂਪ ਜਿਹੜੇ ਇੰਤਕਾਲ ਪੈਂਡਿੰਗ ਪਏ ਸੀ ਉਹ ਕੱਢੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਰਕਾਰ ਵੱਲੋਂ ਇਕੱਲੇ ਤਹਿਸੀਲਾਂ ਵਿੱਚ ਹੀ ਨਹੀਂ, ਪੰਜਾਬ ਦੇ ਹਰ ਦਫ਼ਤਰ ਦੇ ਵਿੱਚ ਮਤਲਬ ਲੋਕਾਂ ਦੀ ਕੋਈ ਖੱਜਲ ਖੁਆਰੀ ਨਾ ਹੋਵੇ, ਇਹਦੇ ਬਾਰੇ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਨੇ। ਉਹਨਾਂ ਉਪਰਾਲਿਆਂ ਦੀ ਹੀ ਸੇਧ ਦੇ ਵਿੱਚ ਇਹ ਜਿਹੜੇ ਇੰਤਕਾਲ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ। ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਦੁੱਖ ਨਾ ਹੋਵੇ। ਔਰ ਪਿਛਲੇ ਸਮੇਂ ਦੇ ਵਿੱਚ ਕਾਫੀ ਲੰਮੀਆਂ ਹੜਤਾਲਾਂ ਵੀ ਰਹੀਆਂ ਨੇ, ਜਿਹਦੇ ਕਰਕੇ ਬਹੁਤ ਕੰਮ ਸੀ ਜਿਹੜਾ ਉਹ ਪੈਂਡਿੰਗ ਹੋ ਚੁੱਕਿਆ ਸੀ, ਲੋਕਾਂ ਦੇ ਇੰਤਕਾਲ ਨਹੀਂ ਸੀ ਹੋ ਰਹੇ। ਅਤੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੇ ਮੁਹਿੰਮ ਚਲਾਈ ਆ ਬਈ ਮਤਲਬ ਜਿਹੜੇ ਸਪੈਸ਼ਲ ਅੱਜ ਦਿਨ ਰੱਖਿਆ ਗਿਆ ਵੀ ਕੋਈ ਵੀ ਬੰਦਾ ਆਵੇ ਅਤੇ ਆ ਕੇ ਆਪਣਾ ਜਿਹੜਾ ਪੈਂਡਿੰਗ ਇੰਤਕਾਲ ਉਹ ਕਰਵਾਵੇ। ਅੱਜ ਮੋਹਾਲੀ ਇਕੱਲੇ ਸਾਡੇ ਮੇਰੇ ਹਲਕੇ ਦੇ ਵਿੱਚ ਹੀ ਮੇਰਾ ਖਿਆਲ ਹੈ ਵੀ ਸੱਤਰ ਦੇ ਕਰੀਬ ਜਿਹੜੇ ਹੁਣ ਤੱਕ ਇੰਤਕਾਲ ਹੋ ਚੁੱਕੇ ਨੇ ਔਰ ਹੁਣ ਵੀ ਪਬਲਿਕ ਬੈਠੇ ਆ ਉਹਦੇ ਆਰਾਮ ਨਾਲ ਹੋ ਰਹੇ ਨੇ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾ ਰਿਹਾ, ਪਾਰਦਰਸ਼ਤਾ ਰੱਖੀ ਜਾ ਰਹੀ ਆ ਔਰ ਲੋਕ ਸਾਰੇ ਇਸ ਗੱਲੋਂ ਖੁਸ਼ ਨੇ ਵੀ ਸਾਡੀ ਸਰਕਾਰ ਆ ਸਾਡੇ ਲਈ ਕੰਮ ਕਰ ਰਹੀ ਹੈ।
ਅ, ਸਰਕਾਰ ਅਤੀ ਆਧੁਨਿਕ ਸਬ ਰਜਿਸਟਰਾਰ ਦਫ਼ਤਰ ਬਣਾਉਣ ਦੀ ਗੱਲ ਕਰੀ ਆ, ਇੱਥੇ ਹੀ ਬਣੂਗਾ ਜਾਂ ਹੋਰ ਪਾਸੇ ਜਿਹੜੀ ਜਗ੍ਹਾ ਆਇਡੈਂਟੀਫਾਈ ਕੀਤੀ ਹੈ?
ਦੇਖੋ, ਅਸੀਂ ਮੈਂ ਤਾਂ ਸਰਕਾਰ ਨੂੰ ਬੇਨਤੀ ਕੀਤੀ ਵੀ ਇੱਥੇ ਕਰੇ, ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਜਿਹੜਾ ਇਹ ਰਜਿਸਟਰਾਰ ਆਫਿਸ ਆ ਅਤੀ ਆਧੁਨਿਕ ਆ ਜਿਹੜਾ, ਉਹ ਇੱਥੇ ਬਣਾਇਆ, ਬਣਾਉਣਗੇ। ਪਹਿਲਾਂ ਪਹਿਲਾਂ ਇੱਥੇ ਬਣੂਗਾ, ਬਾਕੀ ਫਿਰ ਉਹ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਬਣਨਗੇ।
ਇੱਕ ਹੋਰ ਵੀ ਲ- ਸਰਕਾਰ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਕਿ ਜਿਹੜੀਆਂ ਔਰਤਾਂ ਦੀ ਜਿਹੜੀਆਂ ਗਿਣਤੀ ਵੱਧ ਦੇਖਦੇ ਹੋਏ, ਕਿਉਂਕਿ ਉਹਨਾਂ ਨੂੰ ਸਟੰਪ ਡਿਊਟੀ ਦੇ ਦੋ ਪਰਸੈਂਟ ਦੀ ਰਾਹਤ ਮਿਲਦੀ ਆ, ਇੱਕ ਵਧੀਆ ਵੇਟਿੰਗ ਰੂਮ ਦੀ ਗੱਲ ਕੀਤੀ ਹੈ ਵੀ ਔਰਤਾਂ ਲਈ ਅਲੱਗ ਬਣਾਇਆ ਜਾਵੇ।
ਮੈਂ ਤਾਂ ਤੁਹਾਨੂੰ ਕਿਹਾ ਵੀ ਸਰਕਾਰ ਆ ਜਿਹੜੀ ਉਹ ਲੋਕਾਂ ਦੀ ਸਰਕਾਰ ਆ। ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਜਿਹੜੇ ਸੁਪਨੇ ਲੈ ਕੇ ਬਣਾਈ ਸੀ, ਉਹ ਸੁਪਨੇ ਲੋਕਾਂ ਦੇ ਹੌਲੀ ਹੌਲੀ ਕਰਕੇ ਪੂਰੇ ਹੋ ਰਹੇ ਨੇ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ ਸਮੁੱਚੀ ਕੈਬਨਿਟ, ਸਾਰੇ ਐਮ ਐਲ ਏ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ ਔਰ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਜ਼ਿਆਦਾ ਔਰਤਾਂ ਦਾ ਹੱਥ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਰੈਲੀਆਂ 'ਚ ਆਉਂਦੀਆਂ ਸੀ ਅਤੇ ਉਹਨਾਂ ਦਾ ਹਰ ਇੱਕ ਚੀਜ਼ ਦਾ ਧਿਆਨ ਆ ਜਿਹੜਾ ਰੱਖਿਆ ਜਾ ਰਿਹਾ। ਉਸੇ ਤਹਿਤ ਜਿਹੜਾ ਇਹ ਵੇਟਿੰਗ ਰੂਮ ਨੇ ਔਰਤਾਂ ਦੇ ਲਈ ਅਲੱਗ ਜਿਹੇ ਜਿਹੜੇ ਰੱਖੇ ਜਾਣਗੇ ਤਾਂ ਕਿ ਉਹਨਾਂ ਨੂੰ ਇੱਥੇ ਆ ਕੇ ਕੋਈ ਅਸੁਵਿਧਾ ਨਾ ਹੋਵੇ।
ਇੱਕ ਪੰਜਾਬ ਦੀ ਝਾਕੀ ਨੂੰ ਲੈ ਕੇ ਬੜਾ ਜਿਹੜਾ ਵਿਵਾਦ ਬੜਾ ਛਾਇਆ ਹੋਇਆ, ਹੁਣ ਸੀਐਮ ਵੱਲੋਂ ਅ, ਜਿਹੜਾ ਜਾਖੜ ਨੂੰ ਤੰਜ ਕਸੇ ਗਏ ਨੇ ਕਿ ਉਹਨਾਂ ਨੇ ਝੂਠ ਬੋਲਿਆ ਸੀ ਵੀ ਸਾਡੀਆਂ ਫੋਟੋਆਂ ਲੱਗੀਆਂ ਹੋਈਆਂ ਸੀ। ਕਿਵੇਂ ਦੇਖਦੇ ਹੋ ਕਿ ਹਰ ਵਾਰ ਪੰਜਾਬ ਦੀ ਝਾਕੀ ਕਿਤੇ ਨਾ ਕਿਤੇ ਜਿਹੜੀ ਰਿਜੈਕਟ ਕਰ ਦਿੱਤੀ ਜਾਂਦੀ?
ਦੇਖੋ, ਮੈਂ ਇਹ ਸਮਝਦਾ ਪਹਿਲਾਂ ਤਾਂ ਇੱਕ ਜ਼ਰੂਰੀ ਗੱਲ ਆ ਵੀ ਜਿੰਨੇ ਵੀ ਲੋਕ ਸਿਆਸਤਦਾਨ ਲੀਡਰ ਨੇ, ਉਹਨਾਂ ਨੂੰ ਬਹੁਤ ਘੋਖ ਕੇ ਸਾਰੀ ਗੱਲ ਕਰਨੀ ਚਾਹੀਦੀ ਹੈ, ਖਾਸ ਕਰਕੇ ਜਿਹੜੇ ਉੱਚੇ ਅਹੁਦਿਆਂ 'ਤੇ ਬੈਠੇ ਨੇ, ਵੀ ਕੀ ਸੱਚਾਈ ਕੀ ਹੈ। ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ ਹੈਗਾ। ਜਾਖੜ ਸਾਹਿਬ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਅਤੇ ਉਹਦੀ ਲੋਕ ਉਹਨਾਂ ਨੂੰ ਸਜ਼ਾ ਦੇਣਗੇ। ਜਿੱਥੇ ਤੱਕ ਝਾਕੀ ਦਾ ਸਵਾਲ ਆ, ਪੰਜਾਬ ਦੀ ਝਾਕੀ ਹਰ ਵਾਰੀ ਲੱਗ ਹੁੰਦੀ ਸੀ, ਉੱਥੇ ਸ਼ਾਮਲ ਹੁੰਦੀ ਸੀ। ਹੁਣ ਦੋ ਸਾਲ ਤੋਂ ਪਿਛਲੇ ਤੋਂ ਨਹੀਂ ਹੋ ਰਹੀ ਹੈਗੀ। ਬੜੇ ਹੀ ਅਫਸੋਸ ਦੀ ਗੱਲ ਆ, ਕਿਉਂਕਿ ਪੰਜਾਬ ਨੇ ਆਜ਼ਾਦੀ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਮੈਂ ਨਹੀਂ ਕਹਿ ਰਿਹਾ, ਇਤਿਹਾਸ ਗਵਾਹ ਏ। ਨੱਬੇ ਪਰਸੈਂਟ ਕੁਰਬਾਨੀਆਂ ਜਿਹੜੀਆਂ ਉਹ ਪੰਜਾਬੀਆਂ ਨੇ ਕੀਤੀਆਂ ਨੇ ਆਜ਼ਾਦੀ ਲੈਣ ਲਈ, ਅਤੇ ਅੱਜ ਜੇ ਪੰਜਾਬੀਆਂ ਦੀ ਉਹੀ ਝਾਕੀ ਗਣਤੰਤਰ ਦਿਵਸ 'ਤੇ ਨਾ ਹੋਵੇ ਤਾਂ ਇਹ ਤਾਂ ਫਿਰ ਬੜੇ ਅਫਸੋਸ ਦੀ ਗੱਲ।
ਤੇ ਤੁਹਾਡੇ ਸਾਬਕਾ ਕੈਬਨਿਟ ਮੰਤਰੀ ਬਲਬੀਰ ਸਿੰਘ ਸਿੱਧੂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਤੰਜ ਕਸੇ ਨੇ ਕਿ ਵਿਧਾਨ ਸਭਾ ਦੇ ਵਿੱਚ ਕੋਈ ਵੀ ਮੁੱਦਾ ਜਿਹੜਾ ਮੋਹਾਲੀ ਦਾ ਹਲਕੇ ਦਾ ਉਹਨਾਂ ਨੇ ਨਹੀਂ ਉਠਾਇਆ, ਜਿਹੜੇ ਵੀ ਸਾਡੇ ਪ੍ਰੋਜੈਕਟ ਸੀ ਉਹਨਾਂ ਦਾ ਉਦਘਾਟਨ ਕਰਕੇ ਵਾਹ ਬਾਹੀ ਲੁੱਟ ਰਹੇ।
ਦੇਖੋ, ਮੈਂ ਇਹ ਕਹਿੰਦਾ ਵੀ ਮੈਂ ਉਹਨਾਂ ਦੀਆਂ ਗੱਲਾਂ 'ਤੇ ਬਹੁਤਾ ਬੋਲਣਾ ਨਹੀਂ ਚਾਹੁੰਦਾ। ਉਹ ਰਿਜੈਕਟ ਬੰਦਾ ਲੋਕਾਂ ਤੋਂ ਬੁਰੀ ਤਰ੍ਹਾਂ, ਠੀਕ ਨਹੀਂ ਜੀ? ਜਦੋਂ ਆਪ ਸੀ ਉਹ ਮੰਤਰੀ ਸੀ, ਐਮ ਐਲ ਏ ਸੀ, ਉਹਨਾਂ ਨੇ ਕੁਛ ਨਹੀਂ ਕੀਤਾ। ਹੁਣ ਜੇ ਅਸੀਂ ਕੁਛ ਕਰ ਰਹੇ ਹਾਂ ਤਾਂ ਵੀ ਉਹ ਆਪਦੀ ਸ਼ਾਬਾਸ਼ ਲੈ ਰਿਹਾ। ਵਿਧਾਨ ਸਭਾ ਦੇ ਵਿੱਚ ਮੈਂ ਉਹ ਸਵਾਲ ਉਠਾਉਂਦਾ ਜਿਹੜੇ ਲੋਕਾਂ ਦੇ ਬਹੁਤ ਜ਼ਿਆਦਾ ਮੁੱਦੇ ਛੱਡੇ ਹੋਏ ਨੇ। ਜਿੱਥੋਂ ਤੱਕ ਮੇਰੇ ਹਲਕੇ ਦਾ ਸਵਾਲ ਆ, ਮੈਂ ਕੰਮ ਕਰਵਾ ਰਿਹਾ, ਮੇਰੇ ਸਵਾਲ ਉਠਾਏ ਤੋਂ ਬਿਨਾਂ ਹੀ ਕੰਮ ਹੋ ਰਹੇ ਨੇ। ਦੱਸੋ ਮੈਨੂੰ ਕੋਈ ਬੰਦਾ ਆ ਕੇ ਦੱਸੇ ਵੀ ਕੋਈ ਹਲਕੇ ਦਾ ਕੰਮ ਐਸਾ ਹੈ ਜਿਹੜਾ ਨਹੀਂ ਹੋਇਆ ਹੈਗਾ। ਮੈਂ ਕਹੂੰ ਜੇ ਮੇਰਾ ਕੰਮ ਨਹੀਂ ਹੋਊਗਾ ਫਿਰ ਮੈਂ ਵਿਧਾਨ ਸਭਾ ਵਿੱਚ ਸਵਾਲ ਉਠਾਊਂਗਾ। ਤਾਂ ਮੇਰੀ ਬੇਨਤੀ ਹੈ ਵੀ ਆਪ ਉਹਨੇ ਕਦੇ ਕੋਈ ਨਾ ਸਵਾਲ ਉਠਾਇਆ ਅਤੇ ਨਾ ਹੀ ਉਹਨੇ ਕੋਈ ਜਵਾਬ ਦਿੱਤਾ ਅਤੇ ਨਾ ਹੀ ਉਹਨੇ ਕੋਈ ਕੰਮ ਕੀਤਾ। ਹੁਣ ਉਹ ਕੰਮ ਕਰਦੇ ਦੇਖ ਕੇ ਛਟਪਟਾਇਆ ਹੋਇਆ। ਮੇਰੀ ਬੇਨਤੀ ਉਹਨੂੰ, ਉਹਨੇ ਬਥੇਰੀ ਸਿਆਸਤ ਕਰ ਲਈ, ਹੁਣ ਘਰ ਬੈਠੇ ਅਤੇ ਸਾਨੂੰ ਕੰਮ ਕਰਨ ਦਿਓ।
ਠੀਕ ਠੀਕ, ਧੰਨਵਾਦ।
ਇਹ ਸਪੈਸ਼ਲ ਮੁਹਿੰਮ ਚਲਾਈ ਹੈ ਸਰਕਾਰ ਨੇ ਕਿ ਪੁਰਾਣੇ ਉਹਨਾਂ ਦੀ ਸਫਾਈ ਕਰਕੇ ਕੰਮ ਪੈਂਡਿੰਗ ਰਹਿ ਗਿਆ ਤੇ ਉਹ ਇੰਤਕਾਲਾਂ ਦਾ
ਓਕੇ ਓਕੇ। ਹਾਂਜੀ ਹਾਂਜੀ, ਆਦੇ ਅੰਦਰ ਆ, ਅੰਦਰ ਡੀਸੀ ਦਫ਼ਤਰ ਜਦੋਂ ਆਪਾਂ ਐਂਟਰ ਕਰਦੇ ਆ,
ਤਕਰੀਬਨ ਠੀਕ ਇੰਤਕਾਲ ਮੈਂ ਇੰਤਕਾਲ ਜਿਹੜੇ ਮਤਲਬ ਸੀਗੇ ਕੋਈ ਬਹੁਤੇ ਜ਼ਿਆਦਾ ਨਹੀਂ ਹੈ।
ਉੱਥੇ ਆ ਮੂਹਰੇ।
ਪਿਛਲੇ ਮਤਲਬ ਸਾਲ ਡੇਢ ਸਾਲ ਤੋਂ, ਮਤਲਬ ਛੇ ਕੁ ਮਹੀਨੇ ਤੋਂ ਅਸੀਂ ਕਾਫੀ ਜ਼ੋਰ ਦਿੱਤਾ। ਟੋਟਲ ਜਿਹੜੇ ਸਰ ਮਤਲਬ ਆਹ ਇੰਤਕਾਲ ਸੀਗੇ ਜਿਹੜੇ ਦੋ ਸੌ ਬਾਈ ਮਤਲਬ ਇੰਤਕਾਲ ਪੈਂਡਿੰਗ ਸੀਗੇ, ਉਹਨਾਂ ਤੋਂ ਸੌ ਡੇਢ ਸੌ ਅੱਜ ਨਿਕਲ ਜਾਣਗੇ। ਹਾਂ, ਮਤਲਬ ਹਾਂ ਥੋੜ੍ਹੇ ਕੁ ਰਹਿ ਜਾਣਗੇ, ਉਹ ਵੀ ਇੱਕ ਦੋ ਦਿਨਾਂ 'ਚ ਕਢਾ ਕੇ।
हाँ, गुरमेल नहीं कराया ना, गुरमेल के तो बहुत दूर तक आता है। हाँ।